ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਅੱਜ ਪਹੁੰਚੇ ਆ ਜੀ ਆਪਾਂ ਖੰਨੇ ਮੰਡੀ। ਜਾਮ ਤੁਸੀਂ ਦੇਖ ਸਕਦੇ ਆ। ਰਸਤਾ ਬਾਈ ਤੁਸੀਂ ਦੇਖ ਸਕਦੇ ਆ ਆਉਣ ਦਾ, ਆਉਣ ਜਾਣ ਦਾ ਇੱਕੇ ਰਸਤਾ ਵੈਸੇ ਤਾਂ। ਮੀਂਹ ਕਰਕੇ ਨਾ ਬਾਈ ਸਾਰਾ ਹੀ ਸਿਸਟਮ ਮਤਲਬ ਖਰਾਬ ਹੈ ਆ। ਤੁਰ ਕੇ ਆਉਣ ਜਾਣ ਨੂੰ ਤਾਂ ਰਸਤਾ ਹੀ ਨਹੀਂ ਹੈਗਾ ਮਤਲਬ ਸਹੀ ਜਿਹੜਾ। ਬਾਈ ਪਾਰਕਿੰਗ ਦਾ ਹਾਲ ਦੇਖ ਲਓ। ਪਾਰਕਿੰਗ ਦਾ ਹਾਲ ਬਾਈ, ਕਿਆ ਕਰਿਆ ਤੁਸੀਂ ਇਹ?
ਇਹ ਮੀਂਹ ਪੈ ਗਿਆ ਜੀ।
ਕਿੰਨਾ ਕੁ ਮੀਂਹ ਪਿਆ ਉਰੇ?
ਉਰੇ 5 ਦਿਨ ਹੋ ਗਏ ਮੀਂਹ ਪਏ ਨੂੰ।
5 ਦਿਨ ਹੋ ਗਏ ਬਾਈ, ਬਾਈ ਕਹਿੰਦੇ ਮੀਂਹ ਪਏ ਨੂੰ।
ਹਾਂ, ਤੇ ਉੱਪਰੋਂ ਸੁਹਾਗਾ।
ਹਾਲ ਦੇਖ ਲਓ ਬਾਈ, ਤੁਰਨੇ ਜੋਗੀ ਵੀ ਜਗ੍ਹਾ ਨਹੀਂ ਹੈਗੀ। ਆਹ ਕੱਟਾ ਤੁਸੀਂ ਦੇਖ ਸਕਦੇ ਬਾਈ, ਕਿਧਰੇ ਪਾਸੇ ਦੇ ਵੀ ਮਾੜਾ ਨਹੀਂ, ਸਿੰਗ ਸੁੰਗ ਵਧੀਆ ਐਨ ਓਕੇ ਰਿਪੋਰਟ ਹੈ ਜੀ। ਅੱਜ ਬਾਈ ਚੱਲਿਆ ਇਹ ਪੰਜਾਬ ਨੂੰ ਛੱਡ ਕੇ। ਆਹ ਦੇਖ ਲਓ ਤੁਸੀਂ, ਕਿਸੇ ਨੇ ਨਾ ਸੂਣੇ ਵਾਲੀ ਮੱਝ ਏ ਦੇਤੀ। ਇਹ ਮੱਝ ਪਿੱਛਾ ਮਾਰਦੀ ਹੋਣੀ, ਸੂਣੇ ਵਾਲੀ ਉਹ ਦੇਤੀ। ਇਲਾਜ ਕਰਾਉਣ ਦੇ ਚੱਕਰ 'ਚ ਰੱਸੀ ਲੱਗੀ ਲਗਾਈ ਉਹ ਦੇਤੀ। ਆਹ ਮੱਝ ਤੁਸੀਂ ਦੇਖ ਸਕਦੇ ਆ, ਲੱਗ ਕੇ ਨਿਸ਼ਾਨ ਬਾਈ ਖੜ ਗਈਆਂ ਦੋਵੇਂ ਪਾਸੇ ਇਹ ਤਾਂ। ਆ ਸਾਰੀਆਂ ਬਾਈ ਔਸਰ ਵੱਛੀਆਂ ਤਕਰੀਬਨ ਜੰਮੂ ਨੂੰ ਜਾ ਰਹੀਆਂ। ਆ ਜਿੰਨੀਆਂ ਵੀ ਵੱਛੀਆਂ ਬਾਈ ਔਸਰ ਵੱਛੀਆਂ ਲੈਣ ਆਏ ਵੇ ਆ। ਇਹ ਨਾ ਬਾਈ ਗੈਸ ਹੋਈ ਆ, ਬੱਚਾ ਦੇਖ ਲਓ ਕਿੱਡਾ ਬੜਾ ਦਿੱਤਾ, ਬਿਲਕੁਲ ਹੀ ਛੋਟਾ ਜਿਹਾ।
ਲੱਤਾਂ ਹਲੇ ਦੀਆਂ ਬਹੁਤ ਲੰਬੀਆਂ ਬਾਈ।
ਵੱਛੀ ਤਾਂ ਵੈਸੇ ਕੰਮ ਦੀ ਆ, ਪਰ ਬੱਚਾ ਜੀ ਛੋਟਾ ਜਿਹਾ ਦਿੱਤਾ। ਵੀ ਬਾਈਆਂ ਨੇ ਬਾਈ ਤਕਰੀਬਨ ਔਸਰ ਵੱਛੀਆਂ ਹੀ ਲਈਆਂ ਸਾਰੀਆਂ। ਇਹਨਾਂ ਬਾਈ ਤਕਰੀਬਨ ਜਿਕਣਾ ਔਸਰ ਵੱਛੀਆਂ ਜਿਹੜੀਆਂ, ਇਹ ਵੀ ਜ਼ਿਆਦਾ ਹੀ ਵਿਕੀਆਂ ਮੰਡੀ ਪਰ। ਦੋ ਜਰਸੀਆਂ ਆ ਬੈਠੀਆਂ, ਉਹ ਦੇਖੋ ਸਾਹਮਣੇ, ਆ ਵੀ ਔਸਰੇ ਆ। ਔਸਰ ਵੱਛੀਆਂ ਦਾ ਤਕਰੀਬਨ ਅੱਜ ਕੰਮ ਹੈਗਾ ਤਾ ਮੰਡੀਆਂ ਪਰ। ਆ ਦੇਖ ਲਓ ਬਾਈ, ਹਜੇ ਵੀ ਮਾਲ ਉਤਰ ਰਿਹਾ ਤਕਰੀਬਨ। ਬਾਈ ਵੱਛੀ ਤਾਂ ਲੈ ਕੇ ਆਏ, ਪਰ ਵੱਛੀ ਚੰਗੀ ਬਹੁਤ ਆ। ਆਹ ਬੱਚਾ ਇਹਦਾ। ਤੇ ਨਾ ਬਾਈ ਅੱਜ ਮੀਂਹ ਕਰਕੇ ਵੀ ਬਹੁਤ ਬੁਰਾ ਹਾਲ ਆ ਮੰਡੀ। ਚਲੋ ਸਭ ਤੋਂ ਵੱਧ ਮੀਂਹ ਦਾ ਵੀ ਕਾਰਨ ਆ ਇੱਕ ਇਕੱਠ ਹੋਣ ਦਾ, ਮਤਲਬ ਇੱਕ ਸਾਈਡ ਹੀ ਖੜੇ ਡੰਗਰ, ਹੋ ਜਾਣਾ ਤੇ ਹੀ ਸੰਭਲਦੀ ਆ। ਕੱਲੇ ਅੰਕਲ ਨੂੰ ਤਾਂ ਖਿੱਚੀ ਓ ਫਿਰਦੀ ਆ। ਤਾਂ ਮਤਲਬ ਜਿਕਣਾ ਮੰਡੀ ਪਰ ਸਾਰੇ ਮਾਲ ਤਾਂ ਵੈਸੇ ਵੱਢਣੇ ਲਈ ਆਉਂਦੇ ਕੱਟੀਆਂ ਕੁੱਟੀਆਂ। ਵੈਸੇ ਜਿਹੜੀ ਚੰਗੀਆਂ ਕੱਟੀਆਂ ਉਹ ਬਾਈ ਰੱਖਣ ਵਾਸਤੇ ਵੀ ਲੈ ਜਾਂਦੇ ਆ। ਉਹ ਕੱਟੀ ਦੇਖੋ ਕਿੰਨੀ ਚੰਗੀ ਆ।
ਉਹ ਵੀ ਹੈ, 2 ਨੰਬਰ ਵਾਲੀ ਸਿੰਗਲੀ ਹੈ ਜੋ।
ਬਹੁਤ ਚੰਗੀ ਚੰਗੀਆਂ ਕੱਟੀਆਂ ਵੈਸੇ ਰੱਖਣ ਵਾਸਤੇ ਵੀ ਲੈ ਕੇ ਜਾਂਦੇ ਵੀਰ। ਇੱਕ ਬਾਈ ਤੁਹਾਨੂੰ ਹੁਣ ਚੰਗੀ ਝੋਟੀ ਤੋਰ ਕੇ ਦਿਖਾਉਂਦੇ ਆ, ਤੋਰਿਓ ਜੀ।
ਝੋਟੀ ਬਾਈ ਚੰਗੀ ਆ ਵੈਸੇ। ਥਣਾਂ ਹਵਾਨਾ ਤੁਸੀਂ ਦੇਖ ਸਕਦੇ। ਮੋੜ ਲਿਓ, ਮੋੜ ਲਿਓ, ਮੋੜ ਲਿਓ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ। ਆਇਓ ਮਾੜਾ ਜਿਹਾ। ਮੁੱਲ ਕਰਦੇ ਜੀ?
ਇਹਦਾ 1.40 ਕਰਦੇ ਜੀ।
ਕਿੰਨਾ ਕੁ ਦੁੱਧ ਆ ਝੋਟੀ ਥੱਲੇ ਜੀ?
18 ਕਿਲੋ ਜੀ ਪੂਰਾ ਮਿਨੀਮਮ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਹੋ ਗਿਆ ਜੀ 9 ਦਿਨ।
ਕਿੱਦਾਂ ਹੋਊਗੇ, ਕਿੰਨੇ ਦੀ ਹਾਂ ਨਾ?
ਇਹ 1.30 ਦੀ ਦੇਵਾਂਗੇ।
ਕੁਛ ਘੱਟ ਵੱਧ ਹੋਰ?
ਵੱਧ ਤੋਂ ਵੱਧ 1.20 ਬਸ, ਇਹ ਤੋਂ ਘੱਟ ਨਹੀਂ।
ਅੱਛਾ ਜੀ। ਆ ਜਿਹੜੀ 2 ਨੰਬਰ, ਇਹਦੀ ਕਿਆ ਡਿਟੇਲ ਹੈ ਜੀ?
ਇਹ ਤਾਂ ਚੋਤੀ ਜੀ ਹੁਣ।
ਅੱਛਾ ਜੀ, ਵਿਕ ਲਈ ਜੀ?
ਹਾਂ।
ਉਹ 3 ਨੰਬਰ ਦੀ ਜੀ?
3 ਨੰਬਰ ਦੀ ਜੀ, ਦੁੱਧ ਵੀ 17-18 ਕਿਲੋ।
ਅੱਛਾ ਜੀ, ਆਇਓ ਮਾੜਾ ਜਿਹਾ ਇੱਧਰ ਨੂੰ ਜੀ। 3 ਨੰਬਰ ਗੱਭਣ ਆ ਜੀ ਮੱਝ। ਬਈ ਜਿਹੜੀ ਅੱਜ ਵੀਡੀਓ ਨਾ, ਮਤਲਬ ਇਹ ਛੋਟੀ ਓ ਬਣੀ ਤਕਰੀਬਨ। ਇੱਕ ਤਾਂ ਯਾਰ ਮੰਡੀ 'ਚ ਮੀਂਹ ਕਰਕੇ ਜ਼ਿਆਦਾ ਰਸ਼ ਸੀਗਾ ਨਾ, ਘੁੰਮਣ ਫਿਰਨੇ ਨੂੰ ਇੰਨੀ ਜਗ੍ਹਾ ਤੀ। ਵੈਸੇ ਅੱਜ ਕੰਮ ਠੀਕ ਠਾਕ ਜਿਹਾ ਹੀ ਰਿਹਾ ਵਪਾਰੀਆਂ ਦਾ, ਜ਼ਿਆਦਾ ਤੇਜ਼ ਨਹੀਂ ਤਾਂ ਹੈਗਾ ਕੰਮ।